ਪਿੰਡ ਛਾਜਲੀ ਦੇ ਵਿੱਚ ਬਾਈ ਤਰੀਕ ਦਿਨ ਸੋਮਵਾਰ ਨੂੰ ਕੈਂਪ ਲੱਗਣ ਜਾ ਰਿਹਾ ਹੈ, ਜਿਹਦੇ ਬਾਰੇ ਵਿਸਤਾਰ ਨਾਲ ਤੁਹਾਨੂੰ ਬੱਬੂ ਜੀ ਦੱਸਣਗੇ।
ਨਮਸਕਾਰ ਜੀ ਸਾਰਿਆਂ ਨੂੰ। ਲੋਕ ਸੇਵਾ ਕਲੱਬ ਛਾਜਲੀ ਵੱਲੋਂ ਦੂਜਾ ਹੈਂਡੀਕੈਪਡ ਦਿਵਿਆਂਗ ਵਿਅਕਤੀਆਂ ਲਈ ਕੈਂਪ ਲਗਾਇਆ ਜਾ ਰਿਹਾ ਹੈ, ਜੋ ਬਾਈ ਤਰੀਕ ਦਿਨ ਸੋਮਵਾਰ ਨੂੰ ਬਾਬਾ ਭਾਈ ਮੂਲ ਚੰਦ ਸਾਹਿਬ ਜੀ ਦੀ ਸਮਾਧੀ ਤੇ ਲੱਗਣਾ ਗਾ, ਜਿਹਦੇ ਵਿੱਚ ਜੋ ਸਮਾਨ ਦੀ ਰਜਿਸਟ੍ਰੇਸ਼ਨ ਹੋਣੀ ਆ, ਟਰਾਈਸਾਈਕਲ, ਵੀਲ ਚੇਅਰ, ਅੱਸੀ ਪਰਸੈਂਟ ਜੋ ਦਿਵਿਆਂਗ ਨੇ ਉਹਨਾਂ ਲਈ ਇਲੈਕਟ੍ਰੋਨਿਕ ਵੀਲ ਚੇਅਰ, ਕਮੋਡ ਵਾਲੀ ਕੁਰਸੀ, ਸਰਵਾਈਕਲ ਦੇ ਕਾਲਰ, ਢੂਹੀ ਤੇ ਲਾਉਣ ਵਾਲੀ ਬੈਲਟ, ਗੋਡੇ ਤੇ ਚੜ੍ਹਨ ਵਾਲੇ ਕੈਪ ਆਦਿ ਸਾਰੇ ਹੀ ਤਰ੍ਹਾਂ ਦੇ ਜੋ ਸਮਾਨ ਦੀ ਰਜਿਸਟ੍ਰੇਸ਼ਨ ਆ, ਉਹ ਬਾਬਾ ਭਾਈ ਮੂਲ ਚੰਦ ਦੀ ਸਮਾਧ ਤੇ ਲੋਕ ਸੇਵਾ ਕਲੱਬ ਦੀ ਟੀਮ ਤੇ ਡਾਕਟਰੀ ਟੀਮ ਵੱਲੋਂ ਕੀਤੀ ਜਾਣੀ ਆ। ਸੋ ਸਾਰੇ ਹੀ ਮੇਰੇ ਭਰਾਵਾਂ ਨੂੰ ਬੇਨਤੀ ਆ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਜ਼ਰੂਰਤਮੰਦ ਦਾ, ਲੋੜਵੰਦ ਦਾ ਫਾਇਦਾ ਹੋ ਸਕੇ। ਇਹਦੇ ਵਿੱਚ ਇੱਕ ਜ਼ਰੂਰੀ ਜਾਣਕਾਰੀ ਤੁਹਾਨੂੰ ਦੱਸਣ ਜਾ ਰਿਹਾ ਹਾਂ। ਇਹਦੇ ਵਿੱਚ ਸਮਾਰਟਫੋਨ ਵੀ ਦਿੱਤੇ ਜਾ ਰਹੇ ਨੇ, ਜੋ ਕਿ ਜੋ ਬਲਾਈਂਡ ਸਟੂਡੈਂਟ ਨੇ, ਜਿਨ੍ਹਾਂ ਨੂੰ ਅੱਖਾਂ ਤੋਂ ਘੱਟ ਦਿਖਦਾ ਗਾ, ਜਿਨ੍ਹਾਂ ਦੀ ਨਿਗਾਹ ਨਹੀਂ ਹੈਗੀ, ਉਹਨਾਂ ਵਾਸਤੇ ਉਹਨਾਂ ਦਾ ਪ੍ਰਮਾਣ ਪੱਤਰ ਉਹ ਆਪਾਂ ਨੂੰ ਚਾਹੀਦਾ ਗਾ। ਦੂਜੀ ਗੱਲ, ਜੋ ਇਲੈਕਟ੍ਰੋਨਿਕ ਵੀਲ ਚੇਅਰ ਮਿਲਣੀ ਹੈਗੀ, ਉਹਦੇ ਵਾਸਤੇ ਅੱਸੀ ਪਰਸੈਂਟ ਦਾ ਜੋ ਯੂਆਈਡੀ ਕਾਰਡ ਬਣਦਾ, ਅਪੰਗਤਾ ਵਾਲਾ ਜੋ ਪ੍ਰਮਾਣ ਪੱਤਰ ਬਣਦਾ ਹੈਗਾ, ਉਹਦੀ ਜ਼ਰੂਰਤ ਸਾਨੂੰ ਪੈਂਦੀ ਆ ਤੇ ਰਜਿਸਟ੍ਰੇਸ਼ਨ ਕਰਨ ਵਾਸਤੇ। ਬਾਕੀ ਸਾਰੇ ਸਮਾਨ ਵਾਸਤੇ ਆਧਾਰ ਕਾਰਡ ਦੀ ਇੱਕ ਫੋਟੋ ਕਾਪੀ, ਇੱਕ ਆਮਦਨ ਸਰਟੀਫਿਕੇਟ ਇਹ ਲਿਆਉਣਾ ਜ਼ਰੂਰੀ ਹੈ ਜੀ। ਸੋ ਸਾਰੇ ਹੀ ਮੇਰੇ ਪਿੰਡ ਦੇ ਸੱਜਣਾ ਮਿੱਤਰਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਜ਼ਰੂਰਤਮੰਦ ਦਾ ਫਾਇਦਾ ਹੋ ਸਕੇ। ਬਾਕੀ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਨੜਿਨਵੇਂ ਇੱਕ ਸੌ ਪੰਜਾਹ ਬਾਰਾਂ ਚਾਰ ਸੌ ਤਰਤਾਲੀ, ਬਿਆਸੀ ਚੁਰਾਸੀ ਚੁਰਾਨਵੇਂ ਚੌਂਹਠ ਚੁਤਾਲੀ। ਆਹ ਸਾਡੇ ਕਲੱਬ ਦੇ ਅਹੁਦੇਦਾਰਾਂ ਦੇ ਨੰਬਰ ਨੇ। ਬਾਕੀ ਦੀ ਜਾਣਕਾਰੀ ਤੁਸੀਂ ਇਹਨਾਂ ਨੰਬਰਾਂ ਤੋਂ ਲੈ ਸਕਦੇ ਹੋ। ਧੰਨਵਾਦ ਜੀ।